ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ Reet Designer Boutique Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਸੋਹਣੇ ਸੋਹਣੇ ਸੂਟਾਂ ਦੀ ਸ਼ਾਪਿੰਗ ਦੇ ਵਿੱਚ ਤੁਹਾਨੂੰ ਕਰਵਾਉਣ ਦੇ ਲਈ ਹਾਜ਼ਰ ਹਾਂ। ਬਹੁਤ ਹੀ ਪਿਆਰੇ ਜਿਹੇ ਹੈਵੀ ਹੈਂਡ ਵਰਕ ਵਾਲੇ ਸੂਟ, ਪਲੱਸ ਮਸ਼ੀਨ ਵਰਕ ਵਾਲੇ ਸੂਟ ਵੀ ਅੱਜ ਵਾਲੀ ਵੀਡੀਓ ਦੇ ਵਿੱਚ ਸ਼ਾਮਿਲ ਰਹਿਣਗੇ। ਵੈਸੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਵਾਲੀ ਜਿਹੜੀ ਵੀਡੀਓ ਹੈ, ਇਹ ਆਰੀ ਵਰਕ ਸਪੈਸ਼ਲ ਰਹੇਗੀ। ਪਹਿਲਾ ਵਾਲਾ ਜਿਹੜਾ ਅਸੀਂ ਸੂਟ ਦੇਖ ਰਹੇ ਹਾਂ ਤਾਂ ਬਹੁਤ ਸੋਹਣਾ ਜਿਹਾ ਸਟੱਫ ਤੇ ਕਲਰ ਹੈ, ਰਾਮਾ ਗ੍ਰੀਨ ਕਲਰ ਹੈ ਤੇ ਇਸ ਦੇ ਉੱਪਰ ਜਿਵੇਂ ਤੁਸੀਂ ਦੇਖ ਰਹੇ ਹੋ, ਜ਼ਰੀ ਦੇ ਨਾਲ ਆਰੀ ਵਰਕ ਹੋਇਆ ਹੋਇਆ, ਪਲੱਸ ਨਾਲ ਹੀ ਧਾਗੇ ਦੇ ਨਾਲ ਵੀ ਜਿਹੜਾ ਹੈ ਉਹ ਆਰੀ ਵਰਕ ਕੀਤਾ ਗਿਆ ਪਿੰਕ ਕਲਰ ਦੇ ਨਾਲ ਤੇ ਨਾਲ ਉੱਪਰ ਛੋਟੇ ਛੋਟੇ ਮੋਤੀ ਲਗਾ ਕੇ ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ ਹੋਇਆ। ਆਲ ਓਵਰ ਇਹ ਸੂਟ ਰਹੇਗਾ। ਇਸ ਦਾ ਘੇਰਾ ਵੀ ਬਹੁਤ ਸੋਹਣਾ ਬਣਿਆ ਤੇ ਨਾਲ ਹੀ ਇਸ ਦੀਆਂ ਸੋਹਣੀਆਂ ਜਿਹੀਆਂ ਸਲੀਵਸ ਬਣੀਆਂ ਤੇ ਇਸ ਦੇ ਨਾਲ ਜਿਹੜਾ ਇਸ ਦਾ ਦੁਪੱਟਾ, ਉਹ ਬੇਹੱਦ ਖੂਬਸੂਰਤ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ। ਇਹ ਪਿਓਰ ਵਾਲੇ ਔਰਗੈਂਜ਼ਾ ਦੇ ਉੱਪਰ ਆਪਾਂ ਸਾਰਾ ਜਿਹੜਾ ਹੈ ਆਰੀ ਵਰਕ ਕੀਤਾ ਹੋਇਆ ਹੈ। ਡਬਲ ਡਾਈ ਦੁਪੱਟਾ ਰਹੇਗਾ। ਪਿੰਕ ਐਂਡ ਗ੍ਰੀਨ ਦਾ ਜਿਹੜਾ ਹੈ ਉਹ ਕੰਟਰਾਸਟ ਬਣਿਆ ਹੋਇਆ ਤੇ ਫੋਰ ਸਾਈਡਡ ਜਿਹੜੀ ਹੈ ਇਸ ਦੁਪੱਟੇ ਦੀ, ਜਿਵੇਂ ਤੁਸੀਂ ਦੇਖ ਰਹੇ ਹੋ, ਬਹੁਤ ਫਾਈਨ ਸਕੈਲਪਿੰਗ ਹੋਈ ਵੀ ਹੈ ਗੋਲਡਨ ਜ਼ਰੀ ਦੇ ਨਾਲ, ਠੀਕ ਹੈ ਜੀ। ਤੇ ਦੁਪੱਟਾ ਜਿਹੜਾ ਹੈ ਉਹ ਬਹੁਤ ਹੀ ਪਿਆਰਾ ਦੁਪੱਟਾ ਬਣਿਆ, ਪੂਰਾ ਖੁੱਲਾ ਡੁੱਲਾ ਪਿਓਰ ਔਰਗੈਂਜ਼ਾ ਦੇ ਉੱਪਰ ਦੁਪੱਟਾ ਬਣਿਆ। ਪਾਰਟੀ ਵੀਅਰ ਸੂਟ ਹੈ ਜੀ ਇਹ ਪੂਰਾ। ਨੈਕਸਟ ਜਿਹੜਾ ਸੂਟ ਹੈ ਜੀ ਆਪਾਂ ਤੁਹਾਨੂੰ ਦਿਖਾ ਰਹੇ, ਇਸ ਦਾ ਫੈਬਰਿਕ ਜਿਹੜਾ ਹੈ ਜੀ ਉਹ ਪਿਓਰ ਔਰਗੈਂਜ਼ਾ ਹੈ। ਇਹ ਪਿਓਰ ਔਰਗੈਂਜ਼ਾ ਦੇ ਉੱਤੇ ਬਹੁਤ ਸਾਰੇ ਮਿਕਸ ਜਿਹੇ ਕਲਰ ਜਿਹੜੇ ਹੈ ਇਹਦੇ ਤੇ, ਜਿਹੜੇ ਹੈ ਸ਼ੈਡੋਜ਼ ਜਿਹੜੀਆਂ ਉਹ ਇਹਨਾਂ ਦੀਆਂ ਆਉਂਦੀਆਂ ਰਿਫਲੈਕਸ਼ਨਸ। ਵੈਸੇ ਇਹ ਮਹਿੰਦੀ ਗ੍ਰੀਨ ਕਲਰ ਹੈ ਜੀ ਤੇ ਇਸ ਦੇ ਉੱਪਰ ਗੋਲਡਨ ਕਲਰ ਦੇ ਨਾਲ ਜ਼ਰੀ ਵਰਕ ਹੋਇਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ ਸਾਰਾ। ਬਹੁਤ ਹੀ ਸੋਹਣਾ ਜਿਹਾ ਹੈਵੀ ਫਰੰਟ ਬਣਿਆ ਹੋਇਆ। ਨਾਲ ਹੀ ਇਸ ਦੇ ਨੀਚੇ ਜਿਹੜੀ ਹੈ ਸਕੈਲਪਿੰਗ ਵੀ ਹੋਈ ਹੋਈ ਹੈ। ਪੂਰੇ ਹੈਵੀ ਵਾਲੇ ਜਿਹੜੇ ਆ ਉਹ ਸਲੀਵਸ ਬਣੇ ਹੋਏ ਆ ਤੇ ਨਾਲ ਇਸ ਦੇ ਬਹੁਤ ਹੀ ਪਿਆਰਾ ਜੀ ਗ੍ਰੀਨ ਕਲਰ ਦਾ ਸਿਲਕ ਦਾ ਬਾਟਮ ਹੈ, ਜਿਸ ਦੇ ਬਾਟਮ ਦੇ ਉੱਪਰ ਵੀ ਬਹੁਤ ਪਿਆਰਾ ਵਰਕ ਹੋਇਆ ਹੋਇਆ ਤੇ ਨਾਲ ਇਸ ਦੇ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਲੱਗਿਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਇਸ ਦਾ ਪੂਰਾ ਸੂਟ ਹੈਵੀ ਹੋਣ ਕਰਕੇ ਆਪਾਂ ਜਿਹੜਾ ਦੁਪੱਟਾ ਉਸ ਨੂੰ ਹਲਕਾ ਰੱਖਿਆ ਹੋਇਆ ਤੇ ਪਲੱਸ ਫੋਰ ਸਾਈਡਡ ਜਿਹੜੀ ਹੈ ਸਕੈਲਪਿੰਗ ਹੋਈ ਵੀ, ਜਿਵੇਂ ਤੁਸੀਂ ਦੇਖ ਰਹੇ ਹੋ, ਗੋਲਡਨ ਜ਼ਰੀ ਦੇ ਨਾਲ ਫੋਰ ਸਾਈਡਡ ਜਿਹੜੀ ਹੈ ਸਕੈਲਪਿੰਗ ਹੋਈ ਵੀ ਹੈ, ਠੀਕ ਹੈ। ਬਹੁਤ ਹੀ ਸੋਹਣਾ ਸੂਟ ਹੈ ਇਹ ਵੀ, ਠੀਕ ਹੈ। ਵੀਡੀਓ ਨੂੰ ਜਿਹੜਾ ਹੈ ਉਹ ਬਿਨਾਂ ਸਕਿਪ ਕੀਤਿਆਂ ਦੇਖਿਓ। ਸਾਰੇ ਹੀ ਸੂਟ ਇੱਕ ਤੋਂ ਇੱਕ ਵੱਧ ਸੋਹਣੇ ਤੁਹਾਨੂੰ ਅੱਜ ਆਪਾਂ ਦਿਖਾਉਣ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਉਸ ਦਾ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਆਪਣਾ ਜਿਹੜਾ ਹੈ ਉਹ ਬੁੱਕ ਕਰ ਸਕਦੇ ਹੋ ਤੁਸੀਂ। ਇਹ ਵਾਲਾ ਜਿਹੜਾ ਸੂਟ ਹੈ ਜੀ, ਇਸ ਦੇ ਉੱਪਰ ਵੀ ਆਰੀ ਵਰਕ ਹੋਇਆ ਹੋਇਆ ਹੈ। ਨੇਵੀ ਬਲੂ ਕਲਰ ਹੈ ਤੇ ਫੈਬਰਿਕ ਜਿਹੜਾ ਹੈ ਇਸ ਦਾ ਕਰੇਪ ਹੈ ਜੀ।
ਨੈਚੁਰਲ ਕਰੇਪ ਰਹੇਗਾ ਤੇ ਇਸ ਦੇ ਉੱਪਰ ਫਿਰੋਜ਼ੀ ਤੇ ਗੋਲਡਨ ਦੇ ਨਾਲ ਜਿਹੜਾ ਹੈ ਉਹ ਆਰੀ ਵਰਕ ਹੋਇਆ ਵੀ, ਜਿਵੇਂ ਤੁਸੀਂ ਦੇਖ ਰਹੇ ਹੋ। ਬਹੁਤ ਸੋਹਣਾ ਘੇਰਾ ਬਣਿਆ ਹੋਇਆ ਇਸ ਦਾ, ਨਾਲ ਇਸ ਦੀਆਂ ਸਲੀਵਸ ਵੀ ਬਣੀਆਂ ਹੋਈਆਂ। ਆਲ ਓਵਰ ਸੂਟ ਰਹੇਗਾ ਜੀ ਇਹ, ਠੀਕ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਵਾਲੀਆਂ ਸਲੀਵਸ ਬਣੀਆਂ ਹੋਣਗੀਆਂ ਇਹਦੀਆਂ, ਠੀਕ ਹੈ। ਤੇ ਇਸ ਦੇ ਨਾਲ ਬੜਾ ਸੋਹਣਾ ਜਿਹਾ ਟੈਬੀ ਦਾ ਦੁਪੱਟਾ ਬਣਿਆ ਹੋਇਆ, ਟੈਬੀ ਮਸਲੀਨ ਦਾ ਦੁਪੱਟਾ ਹੈ ਵੈਸੇ ਇਹ। ਤੇ ਇਸ ਦੇ ਜਿਹੜੇ ਛੋਟੇ ਸਾਈਡ ਵਾਲੇ ਬਾਰਡਰਸ ਨੇ, ਉਹਨਾਂ ਦੇ ਉੱਪਰ ਹੈਵੀ ਵਰਕ ਹੋਇਆ ਹੋਇਆ ਸ਼ਰਟ ਦੇ ਨਾਲ ਦਾ ਹੀ। ਫੋਰ ਸਾਈਡਡ ਜਿਹੜਾ ਹੈਵੀ ਵਾਲੇ ਬਾਰਡਰ ਦੇ ਨਾਲ ਸਕੈਲਪਿੰਗ ਹੋਈ ਵੀ ਹੈ ਤੇ plus tie and dye the light and dark combination ਦੇ ਹਿਸਾਬ ਨਾਲ ਜਿਹੜਾ ਦੁਪੱਟਾ ਬਣਿਆ। ਦੁਪੱਟਾ ਪੂਰਾ ਖੁੱਲਾ ਡੁੱਲਾ ਹੈ, ਬਹੁਤ ਫਾਈਨ ਕੁਆਲਿਟੀ ਦਾ ਦੁਪੱਟਾ ਰਹੇਗਾ ਜੀ ਇਹ। ਇਹ ਵੀ ਸੂਟ ਪਾਰਟੀ ਵੀਅਰ ਰਹਿਣਗੇ ਸਾਰੇ, ਠੀਕ ਹੈ ਜੀ। ਇਸ ਦੇ ਵਿੱਚ ਨੈਕਸਟ ਜਿਹੜਾ ਸ਼ੇਡ ਹੈ ਜੀ, ਇਹ ਹੈ ਵਾਈਨ। ਨੈਚੁਰਲ ਕਰੇਪ ਦੇ ਉੱਪਰ ਆਰੀ ਵਰਕ ਦੇ ਨਾਲ ਆਪਾਂ ਇਹ ਸੂਟ ਰੈਡੀ ਕੀਤਾ। ਇਸ ਦਾ ਬਹੁਤ ਸੋਹਣਾ ਨੈਕ ਬਣਿਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਵਾਈਨ ਦੇ ਉੱਪਰ ਗੋਲਡਨ ਦੇ ਨਾਲ ਥੋੜਾ ਕੈਰਟ, ਕਰੀਮ ਤੇ ਲਾਈਟ ਫਿਰੋਜ਼ੀ ਜਿਹੇ ਕਲਰ ਦਾ ਥ੍ਰੈਡ ਦੀ ਜਿਹੜੀ ਵਰਤੋਂ ਕੀਤੀ ਗਈ ਹੈ। ਤੇ ਇਸ ਦੇ ਨਾਲ ਇਸ ਦੀਆਂ ਬਹੁਤ ਸੋਹਣੀਆਂ ਜਿਹੀਆਂ ਸਲੀਵਸ ਰੈਡੀ ਕੀਤੀਆਂ ਆਪਾਂ, ਤੁਸੀਂ ਦੇਖ ਸਕਦੇ ਹੋ। ਤੇ ਇਸ ਦੇ ਨਾਲ ਹੀ ਇਸ ਦੇ ਬਾਟਮ ਦੇ ਉੱਪਰ ਵੀ ਪਲਾਜ਼ੋ ਦੇ ਹਿਸਾਬ ਨਾਲ ਜਿਹੜਾ ਹੈ ਉਹ ਵਰਕ ਹੋਇਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਪਲਾਜ਼ੋ ਦਾ ਕੱਪੜਾ ਜਾਂ ਸਟ੍ਰੇਟ ਸਲਵਾਰ ਦਾ ਕੱਪੜਾ ਜਿਹੜਾ ਇਹ ਰਹੇਗਾ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਰੇ ਸੂਟ ਸੋਹਣੇ ਲੱਗੇ ਹੋਣਗੇ। ਸਾਰੇ ਹੀ ਸੂਟ ਇੱਕ ਤੋਂ ਇੱਕ ਵਧੀਆ ਤੇ ਸ਼ਾਨਦਾਰ ਸੂਟ ਨੇ, ਸਾਰੇ ਹੀ ਸੂਟ ਪਾਰਟੀ ਵੀਅਰ ਨੇ ਤੇ ਸਾਰੇ ਹੀ ਵਿਦ ਦੁਪੱਟਾ, ਸੌਰੀ, ਇਹ ਵਾਲਾ ਸੂਟ ਜਿਹੜਾ ਵਿਦਆਊਟ ਦੁਪੱਟਾ ਹੈ, ਪਰ ਜਿਸ ਤਰ੍ਹਾਂ ਤੁਸੀਂ ਦੁਪੱਟਾ ਜੇ ਤੁਸੀਂ ਆਪਣੀ ਪਸੰਦ ਅਨੁਸਾਰ ਤਿਆਰ ਕਰਨਾ ਚਾਹੋਗੇ ਤਾਂ ਆਪਾਂ ਤੁਹਾਨੂੰ ਤਿਆਰ ਵੀ ਕਰਕੇ ਦੇ ਦੇਵਾਂਗੇ। ਤਾਂ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਉਸ ਦਾ ਸੋਹਣਾ ਜਿਹਾ ਸਾਫ਼ ਜਿਹਾ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ ਦੇ ਉੱਪਰ ਸਕਰੀਨਸ਼ਾਟ ਜਿਹੜਾ ਹੈ ਉਹ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੇ ਇਹਨਾਂ ਦੇ ਸੰਬੰਧ ਦੇ ਵਿੱਚ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਸਾਡੇ ਨਾਲ ਗੱਲ ਕਰਕੇ। ਤੇ ਇਸੇ ਤਰ੍ਹਾਂ ਦੇ ਸੋਹਣੇ ਸੋਹਣੇ ਸੂਟਾਂ ਦੀਆਂ ਨਵੀਆਂ ਹੋਰ ਵੀਡੀਓਜ਼ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਰੱਬ ਰਾਖਾ, ਧੰਨਵਾਦ ਜੀ।